ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਮੈਨੂੰ ਰੈਪਰਲੀ ਦਾ ਫੋਨ ਆਇਆ ਸੀਗਾ, ਕਹਿੰਦਾ ਅਸੀਂ ਗੇਮ ਖੇਡਦੇ ਪਏ ਆ ਤੇ ਨਾਲ ਹਰਜੀਤ ਵਾ ਮੇਰਾ ਵੱਡਾ ਭਰਾ। ਤੇ ਮੈਂ ਹੁਣ ਆਇਆ ਇੱਧਰ ਸਕੂਟਰ ਆਪਣਾ ਚੱਕ ਕੇ, ਤੇ ਇਹ ਬੈਠੇ ਹੋਏ ਆ ਪਹਿਲੀ ਥੱਲੇ। ਤੁਹਾਨੂੰ ਦਿਖਾਉਣਾ ਸੈਟਅਪ ਕਿੱਦਾਂ ਦਾ ਇੱਥੇ। ਆਹ ਦੇਖੋ, ਦੋਨੋਂ ਲੱਗੇ ਹੋਏ ਆ। ਇਸ ਤੋਂ ਬਾਅਦ ਫਿਰ ਮੇਰੀ ਵਾਰੀ, ਮੈਂ ਖੇਡੂੰਗਾ। ਹੈਂ ਜੀ, ਆਹ ਸੈਟਅਪ ਆ ਸਾਰਾ ਇੱਥੇ ਇਹਨਾਂ ਦਾ, ਸਾਡੇ ਘਰ ਦੇ ਕੋਲ ਹੀ ਆ।
6 PS ਪਈ ਯਾਰ। ਇੱਕ, 3, 4, 5, 6।
ਕਿੰਨੇ ਵੇ? 5, 6।
6 PS।
PS5। Lighting ਵਧੀਆ ਕੀਤੀ ਹੋਈ ਆ।
ਆ ਜਾ, ਚਲਾ ਲਾ।
ਮੈਂ ਚਲਾਵਾਂ?
ਜਲਦੀ ਗੱਡੀ ਉਤਰ ਦੇ।
ਵਧੀਆ ਆ।
ਛਾਲ ਮਾਰ, ਛਾਲ ਮਾਰ। ਜਲਦੀ ਗੱਡੀ ਉਤਰ ਦੇ। ਜਲਦੀ ਗੱਡੀ ਉਤਰ ਗਿਆ।
ਪੰਜਾਬੀ ਆਉਂਦੀ ਆ? ਹਿੰਦੀ ਆਉਂਦੀ ਆ? ਉਦੋਂ ਚੱਲ ਦੀ ਸਪੀਡ ਹੋ ਜਾਵੇ, ਤੀਜਾ ਗੇਅਰ ਪਾ ਦੋ।
ਆਹੋ।
ਤੁਸੀਂ ਦੇਖ ਰਹੇ ਆ ਦੋਸਤੋ, ਖੇਤਾਂ 'ਚ ਸਾਰੀ ਫਸਲ ਤਬਾਹ ਕੀਤੀ ਗਈ ਹੈ, ਸਾਰੀ ਖਰਾਬ ਹੋ ਚੁੱਕੀ ਹੈ।
ਉਹ ਰਿਵਰਸ ਆ ਵੀ ਪੈ ਗਿਆ ਸੀ।
ਉਹ ਇਹ ਪਤਾ ਨਹੀਂ ਲੱਗਦਾ।
ਬੜੀ ਮੈਂ ਕਿਹਾ ਜਲਦੀ ਪੈ ਗਿਆ ਨਾ।
ਪਰ ਜਿਹੜੀ ਫਸਲ ਅਸੀਂ ਖਰਾਬ ਕੀਤੀ ਆ, ਉਹ ਆਪਣੇ ਖੇਤਾਂ ਦੀ ਖਰਾਬ ਕੀਤੀ ਗਈ ਹੈ। ਇਹ ਕਿਸੇ ਹੋਰ ਦੇ ਖੇਤ ਨਹੀਂ ਹੈਗੇ, ਇਹ ਸਾਡੇ ਆਪ ਦੇ ਖੇਤ ਆ। ਇਸ ਕਰਕੇ ਆਪਾਂ ਟੈਨਸ਼ਨ ਨਹੀਂ ਲੈ ਰਹੇ।
ਉਹ ਗੱਡੀ ਜਾਮ ਹੋ ਗਈ ਆ। ਉਹ ਇਹ ਚ ਰਿਵਰਸ ਗੇਅਰ ਹੀ ਹੈ ਨਹੀਂਗਾ।
ਗੱਡੀ ਦਾ ਗੇਅਰ ਵੀ ਪੈ ਰਿਹਾ ਰਿਵਰਸ ਵਾਲਾ।
ਓਏ ਯਾਰ, ਇੱਥੇ ਨਾਲ ਲਿਖਿਆ ਹੋਇਆ। ਪਾ ਮੈਨੂੰ ਚੌਥਾ ਗੇਅਰ।
ਹੋਰ ਗੇਅਰ ਵਧਾ ਲਓ। ਪਾਣੀ ਪਾ ਲਓ।
ਮੇਰੀ ਵਾਰੀ ਆ ਹੁਣ, ਇਕਾਦਾ ਲੱਗਾ ਯਾਰ।
ਓ ਇੱਥੇ ਵੀ ਬੈਗ ਬਣਾ। ਤੇ ਹੁਣ ਆਪਾਂ ਥੋੜੀ ਦੇਰ ਬਾਅਦ, ਅੱਧੇ ਘੰਟੇ ਬਾਅਦ ਇੱਧਰ ਗੇਮ ਖੇਡਣੀ ਆ।
ਹਾਂ।
ਫਿਰ ਆਪਾਂ ਇਹਦਾ ਰਿਮੋਟ ਫੜ ਕੇ ਤੇ PS5 ਤੇ ਖੇਡਾਂਗੇ।
ਆਹੋ ਆਹੋ, ਬਸ ਚਾਰ ਸਕਰੀਨਾਂ ਲੱਗੀਆਂ, ਇੱਕ ਇੱਕ ਜਣਾ ਸਾਂਭ ਲਾਂਗੇ।
ਹਾਂ।
ਹੁਣ ਆ ਗਿਆ ਰੈਪਰ ਲੀਗ।
ਦੇਖੋ, ਆਪਣਾ ਕਾਫੀ ਛੋਟਾ, ਆਪਾਂ ਸੀਟ ਥੋੜੀ ਅੱਗੇ ਕਰੀ ਦੀ ਹੁੰਦੀ ਹੈ। ਰਿਵਰਸ ਹੋ ਗਿਆ, ਇਧਰੋਂ ਪੈ ਗਿਆ। ਇਹਨੂੰ ਤਾਂ ਸੈੱਟ ਕਰਦੇ ਕਰਦੇ ਟਾਈਮ।
ਕੱਢਤੀ ਗੱਡੀ ਬਾਹਰ ਮੁੰਡਿਆਂ ਨੇ। ਹੈਂ, ਆਇਆ
ਕਿਹਾ ਸੀ ਨਾ,
ਚੱਟਾਨ ਹੀ ਤੋੜ,
ਪਸੀਨਾ ਕਿ ਨਹੀਂ?
ਕਿਹਾ ਸੀ ਨਾ ਗੱਡੀ ਕੱਢ ਨਹੀਂ
ਚੱਟਾਨ ਹੀ ਤੋੜਤੀ।
ਆਪਾਂ ਆਪਣੀ ਥਾਰ ਮੰਗਾਈ ਆ, ਠੀਕ ਹੈ ਨਾ, ਟੋਚਨ ਪਾਇਆ ਤੇ ਆਪਾਂ ਬਾਹਰ ਕੱਢ।
ਬੋਚਨ।
ਕੀ ਹੋ ਗਿਆ?
ਨੀਂਦ ਆ ਰਹੀ, ਮੈਂ ਸੌਂ ਜਾ ਰਿਹਾ।
ਹਨੇਰਾ ਹੀ ਇੰਨਾ, ਨੀਂਦ ਆਣੀ ਆ।
ਆਹ ਵੀ ਖਰੀਦਣੀ ਆ ਮੈਂ ਪਰ ਨੀਡ ਫੋਰ ਸਪੀਡ ਤੇ ਆ ਹੋਰਾਈਜ਼ਨ ਜਿਹੜੀ ਹੈਗੀ ਹੈ ਨਾ, ਇਹਦੇ ਗ੍ਰਾਫਿਕ ਜ਼ਿਆਦਾ ਵਧੀਆ ਨੀਡ ਫੋਰ ਸਪੀਡ ਤੋਂ।
ਹਾਂ, ਇਹਦੇ ਵਧੀਆ ਜ਼ਿਆਦਾ
ਇਹ ਜ਼ਿਆਦਾ ਵਧੀਆ ਵਾ। ਇਹ ਓਰੀਜਨਲ ਲੱਗ ਪੂਰੀ ਗੇਮ ਹੋਰਾਈਜ਼ਨ 6।
ਹੈ। LED ਦਾ ਫਰਕ ਲੱਗਦਾ ਮੈਨੂੰ।
ਨਹੀਂ, LED ਨਹੀਂ ਹੈਗੀ, ਉਹ ਲਾਈਟ ਬੰਦ ਕੀਤੀ ਤਾਂ ਲੱਗ ਰਿਹਾ ਵਾ।
ਉਹ ਵੀ ਇੱਦਾਂ ਚਲਾ ਰਿਹਾ ਕਿਨੂੰ ਅੱਗੇ ਲੱਗ ਗਿਆ।
ਉਹ ਵੀ ਬਿੱਲੂ ਹੀ ਹੋਣਾ।
ਉਹ ਰੋਡ ਤੇ ਚਲਾਈ ਨਹੀਂ ਰਿਹਾ, ਸਾਈਡ ਸਾਈਡ ਨਹੀਂ ਚਲਾ ਰਿਹਾ। ਸਪਾਈਡਰਮੈਨ 2।
ਆਹ ਪਲੇਸਟੇਸ਼ਨ 5 ਦਾ ਵਾ GTA 5 ਦਾ।
ਆਹੋ, ਇਹ ਨਹੀਂ ਸਪਾਈਡਰਮੈਨ ਫਿਰ
ਇਹ ਮਾਈਸ ਮਲਾ ਜਿਹੜਾ ਆਪਣੀ ਉਹ ਸੇਲ ਤੇ ਲਾਈ ਹੈ।
ਤੇ ਆਪਾਂ ਸਪਾਈਡਰਮੈਨ 2 ਖੇਡਣੀ ਆ।
ਹਾਂ, 2 ਖੇਡਣੀ ਆਪਾਂ ਜਿਹੜੀ ਲੇਟੈਸਟ ਆ।
ਹੈ ਓਏ, ਹੈ ਨਹੀਂ, ਫਿਰ ਕੀ ਕੀਤਾ ਜਾਵੇ?
ਇਹ ਚੱਕ ਕੇ ਲੈ ਗਏ।
ਹੈ ਨਹੀਂ ਨਾ
ਕੀ ਮੰਗਾ ਰਿਹਾ ਖਾਣ ਨੂੰ?
ਤੂੰ ਦੱਸ, ਮੀਲ ਮੰਗਾਵਾਂ, ਕੀ ਮੰਗਾਵਾਂ?
ਪਤਾ ਨਹੀਂ, ਮੈਂ ਤਾਂ ਪਹਿਲੀ ਵਾਰ ਦੇਖਿਆ ਇਹ।
ਸਨੈਕਰ ਨਾਲ ਹੀ ਤਾਂ ਹੈਗਾ ਵਾ। ਅੱਜ ਆਪਾਂ ਨੂਨ ਵੈਜ ਖਾ ਸਕਦੇ ਆ ਨਾ।
ਆ ਸਕਦੇ ਸੋਮਵਾਰ ਆ।
ਹੂੰ।
ਹੁਣ ਦੂਜੀ ਗੇਮ ਸਿਲੈਕਟ ਕਰਦੇ ਪਏ ਨੇ।
ਉਹ ਮੈਂ ਟੇਕਨ ਖੇਡਦੇ ਆਪਾਂ ਦੋਵੇਂ ਯਾਰ ਅੱਧਾ ਘੰਟਾ।
ਦੋ ਰਿਮੋਟ ਹੈਗੇ ਆ? ਉਹ
ਇਹ 'ਚ ਦੋ ਰਿਮੋਟ ਲੱਗ ਹੀ ਜਾਊਗੇ।
ਟਿਕਣੇ ਜਿਹੜਾ ਮੇਰੇ ਕੋਲ ਖੇਡ ਲਓ ਯਾਰ।
ਚਲੋ ਠੀਕ।
ਤੂੰ ਏਦਾਂ ਕਰੀ ਨਾ, ਆਪਣਾ ਰਿਮੋਟ ਵੀ ਲੈ ਆਈ, ਉਹ ਇੱਥੇ ਪੈ ਜਾਣਾ ਵਾ, ਠੀਕ ਆ?
ਚੱਲ ਚਲੋ ਠੀਕ।
ਆਪਾਂ ਉਹੀ ਲਿਆਂਦਾ ਨਾਲ।
PS5 ਚੱਕ ਲਿਆਵਾਂਗੇ।
ਹਾਂਜੀ, ਕੀ ਹੋ ਗਿਆ?
ਸਪਾਈਡਰਮੈਨ 2 ਮਿਲੀ ਨਹੀਂ ਆਪਾਂ, ਫਿਰ ਉਹੀ ਹੋਰਾਈਜ਼ਨ ਖੇਡ ਕੇ ਆਪਾਂ ਆ ਗਏ। ਆ ਦਿਖਾ ਤਾਂ ਸਹੀ, ਆਪਾਂ ਫਿਰ ਇਹਨਾਂ ਦੀ ਪ੍ਰਮੋਸ਼ਨ ਤਾਂ ਕਰੀਏ ਥੋੜੀ ਜੀ ਇਹਨਾਂ ਨੂੰ।
ਅਸੀਂ ਕੀ ਚੱਕ ਕੇ ਲੈ ਗਏ?
ਹਾਂ, ਅਸੀਂ ਕਿ ਅੱਗੇ ਲੱਗੇ ਸਪਾਈਡਰ।
ਤੇ ਆਹ ਆਪਣੀ ਬਾਈਕ ਆ, ਇੱਕ ਆ ਆਪਣੀ ਬਾਈਕ ਆ।
ਇਹ ਲੀਵੀ ਬਾਈ ਕਾ ਕਿੱਥੇ ਆਣਾ ਖਾਣਾ ਕੁਛ ਆ ਰਿਹਾ ਸਨੈਕਰ।
ਕਿੱਥੇ ਜਾਣਾ?
ਚੱਕਾ ਪੈਂਚਰ, ਚੱਕਾ ਪੈਂਚਰ ਹੋ ਗਿਆ।
ਕੀ ਚੈਨ ਖਰਾਬ ਹੋ ਗਈ? ਚੱਕਾ ਪੈਂਚਰ। ਦੇਖਦੇ ਆ ਕੀ ਪੈਂਚਰ ਹੋਇਆ।
ਅਸੀਂ ਪਹਿਲਾਂ ਗੇਮ ਖੇਡਦੇ ਪਏ ਸੀ ਗੱਡੀ ਵਾਲੀ, ਹੁਣ ਅਸਲੀ ਗੱਡੀ ਚਲਾਣੀ ਹੁਣ ਆਪਾਂ।
ਸਲਾਹ ਬਣ ਗਈ ਹੈ, ਗੱਡੀ ਲੈ ਕੇ ਆਈਏ ਕੋਈ। ਪਹਿਲਾਂ ਦੇਖਣ ਆਇਆ ਬਸ।
ਹਾਂ, ਸੀਟ ਅੱਛੀ ਹੋ ਗਈ ਨਾ ਮਾੜੀ
ਇਹ ਕੱਦ ਮੇਰੇ ਜਿੱਡਾ ਹੀ ਆ।
ਹਾਂ,
ਹੁਣ।
ਨਹੀਂ ਦੇਖੇ ਹੁਣ ਮੈਂ ਵਾਰ ਕੇ ਦੇਖੀ ਕਰੀ ਇੱਧਰ ਆ ਮਾੜਾ ਜਿਹਾ, ਮੈਂ ਤਾਂ ਦਿਖਾਉਂਦਾ ਲੱਤਾਂ।
ਤੂੰ ਗੋਡਿਆਂ ਨਾਲ ਹੀ ਚਲਾ ਲਈ, ਗੋਡਿਆਂ ਨਾਲ ਇਹਨੇ ਗੋਡਿਆਂ ਨਾਲ ਮੰਮੀ ਓਏ।
ਮੈਨੂੰ ਸੈਲਫ ਨਾ ਮਾਰਦੀ, ਸੈਲਫ ਨਾ ਮਾਰਦੀ।
ਹਾਂ,
ਹਾਂ, ਗੋਡਿਆਂ ਨਾਲ ਹੀ ਸਟੀਅਰਿੰਗ ਫੜ ਲੈਣਾ।
ਹੱਥ ਨਾਲ ਫੋਨ ਚਲਾਈ ਜਾਈ।
ਜਮਾਂ ਹੀ ਲੱਤਾਂ ਨਾਲ ਲੱਗ ਗਈਆਂ ਦੇਖੀ।
ਫਿਰ ਆਰਸੀ ਨੂੰ ਵੀ ਪੈਸੇ ਲੱਗਣੇ ਆ।
ਇੱਧਰ ਆ ਟਿਆਗੋ ਦੇਖੀਏ।
ਟਾਟਾ ਟਿਆਗੋ।
ਬੰਦ ਆ।
ਇਹਦਾ ਲੋਕ ਨਹੀਂ ਖੁੱਲ੍ਹਾ ਹੈਗਾ।
ਆਹ ਗੱਡੀ ਬਹੁਤ ਸੋਹਣੀ ਲੱਗੀ ਮੈਨੂੰ।
ਆਹ 245 ਦੀ ਆ। ਆਹ ਕੀ?
ਉਹ ਯਾਰ, ਇਹਦਾ ਮਾਡਲ ਦਾ ਦੇਖ, 2000 ਕਿੰਨਾ, 15 ਮਾਡਲ ਆ।
ਇਹ ਫਿਰ ਉਹੀ ਆ।
ਮੇਰੀ ਗੱਲ, 15 ਮਾਡਲ ਆ, ਠੀਕ ਆ। ਉਸ ਤੋਂ ਬਾਅਦ 10 ਸਾਲ ਹੋ ਗਏ ਗੱਡੀ ਨੂੰ।
ਹੋ ਗਿਆ 10 ਸਾਲ, 11 1100 ਹੋ ਗਏ।
ਤੇ ਫੇਰ ਇਹਦੀ ਪਾਸਿੰਗ ਵੀ ਕਰਾਣੀ।
ਕਿੰਨੀ ਬੁਨਿਆਦ ਹੁੰਦੀ ਆ?
ਇੱਥੇ ਤਾਂ ਆਪਣੇ 15 ਸਾਲ ਆ, ਦਿੱਲੀ ਦੇ ਵਿੱਚ 10 ਸਾਲ ਹੀ ਆ।
ਆ ਤੂੰ ਦੂਰ ਨਹੀਂ ਲੈ ਕੇ ਦੱਸਦਾ, ਆਪਣੇ ਪੰਜਾਬ ਦਾ ਬਾਹਰ ਨਹੀਂ ਲੈ ਕੇ ਦੱਸਦਾ।
ਗੱਡੀਆਂ ਦਾ ਰੇਟ ਜ਼ਿਆਦਾ ਆ ਤੇ ਬਾਕੀ ਦੇਖਦੇ ਆ ਯਾਰ, ਹਾਲੇ ਪਸੰਦ ਜੀ ਨਹੀਂ ਆਈ ਗੱਡੀ।
ਗੱਲ ਕੀ ਸੀ?
ਤੈਨੂੰ ਪਸੰਦ ਆ ਕੋਈ?
ਠੀਕ ਹੈ।
ਤੂੰ ਸੋਚਾਂ 'ਚ ਪੈ ਗਿਆ।
K10 ਵਧੀਆ ਲੱਗ ਰਹੀ ਹੈ। K10 ਜੇ 2.5 ਤੱਕ ਦੀ ਹੁੰਦੀ ਨਾ, 18 ਮਾਡਲ। ਇਹ ਸਾਡੇ ਓਮ ਲੌਜਿਸਟਿਕ ਦੇ ਮਾਲਕ ਨੇ, ਇਹਨਾਂ ਵੱਲ ਕੈਮਰਾ ਕਰੋ।
ਹਾਂ, ਨਮਸਤੇ ਕਰੋ।
ਫੋਨ ਕਰਕੇ ਟਾਈਮ ਪੁੱਛਦੇ ਇਹਨੂੰ ਕਿੰਨਾ ਟਾਈਮ ਹੋਇਆ।
ਟਾਈਮ ਤੈਨੂੰ ਘਰੇ ਆ ਕੇ ਪਤਾ ਲੱਗਣਾ। ਹੁਣ ਆਪਾਂ ਚੱਲੇ ਆ ਇੱਥੋਂ।
ਆ ਮੇਰੀ ਫੇਵਰੇਟ ਘੈਂਟ ਲੱਗਦੀ,
ਤੇਰੀ ਫੇਵਰੇਟ ਆ?
ਨਾਲੇ ਕਲਰ ਵੀ ਫੇਵਰੇਟ ਆ।
ਮਾਲਕਾਂ ਦੀ ਫੇਰ।
ਚਲੋ ਹੁਣ ਆਪਾਂ ਚੱਲੀਏ ਯਾਰ, ਠੀਕ ਆ? ਮਾਰ ਸੈਲਫ ਮੰਨੇ। ਇੱਥੇ ਕੀ ਲੈਣਾ ਹੁਣ ਤੂੰ?
ਹੋਰ ਸਾਲ ਦੇਖਣਾ ਯਾਰ।
ਆਪਾਂ ਦੇਖਣ ਆਏ ਆ ਜੀ ਮੋਟਰਸਾਈਕਲ ਰਾਇਲ ਐਨਫੀਲਡ। ਬਾਕੀ ਦੇਖਦੇ ਆਂ ਮੁੰਡਿਆਂ ਨੂੰ ਪਸੰਦ ਆਉਂਦਾ ਕਿ ਨਹੀਂ। ਪਸੰਦ ਇਹੀ ਆ?
ਠੀਕ ਹੈ।
ਪਸੰਦ ਇਹੀ ਆ?
ਕਲਰ ਤਾਂ ਆ ਘੈਂਟ ਲੱਗਦਾ ਮੈਨੂੰ।
ਕਲਰ ਤਾਂ ਬਲੈਕ ਵਧੀਆ।
ਤੁਹਾਨੂੰ ਖਰਚਾ ਕਰਨਾ ਵਿੱਚ
ਕਹਿੰਦੇ ਐਡ ਨਹੀਂ ਕਰਦੇ ਇਹਦਾ ਕਿੰਨਾ।
6 ਕਿ ਜੇ ਉਹ ਕਰਨੀ ਹੈ, ਕਿਉਂਕਿ ਜਿਹਨੇ ਤੇ ਫਾਈਨੈਂਸ ਕਰਾਉਣਾ ਉਹ 5 ਸਾਲ ਵਾਸਤੇ ਤੁਹਾਨੂੰ ਬੈਨੀਫਿਟ ਹੈ, ਕਿਉਂਕਿ 5 ਸਾਲ।
ਆਪਾਂ ਸਵੇਰ ਦੇ ਨਿਕਲੇ ਹੋਏ ਆ, ਹੁਣ ਕਿੱਥੇ ਜਾਣਾ ਆਪਾਂ? ਜਾਵਾ ਏਜੰਸੀ ਤੇ।
ਹਾਂ,
ਮੋਟਰਸਾਈਕਲ ਹੀ ਨਹੀਂ ਪਸੰਦ ਆ ਰਹੇ ਮੁੰਡਿਆਂ ਨੂੰ।
ਪਹਿਲਾਂ ਰਾਇਲ ਐਨਫੀਲਡ ਤੇ ਗਏ, ਉਹਨਾਂ ਨੂੰ ਪਸੰਦ ਹੀ ਨਹੀਂ ਆਇਆ ਕੋਈ ਮੋਟਰਸਾਈਕਲ।
ਹੁਣ ਜਾ ਰਹੇ ਆ ਜਾਵਾ ਦੇ ਸ਼ੋਰੂਮ ਤੇ। ਜਾਵਾ ਆ ਗਏ ਜੀ ਹੁਣ ਆਪਾਂ। ਆ ਮੁੰਡਾ ਨੇ ਭਜਾਈ ਫੇਰਦਾ ਸਾਨੂੰ ਸਵੇਰ ਦਾ। ਚਲੋ ਅੰਦਰ।
ਤੋਂ ਸਟਾਰਟ ਆ ਤੇ 27 ਟਾਰਕ ਆ ਗਈ, 27 BHP ਆ।
ਰੇਟ 'ਚ ਫਰਕ ਆ, ਉਹ ਲੈਣਾ ਉਹ
ਤੈਨੂੰ ਆ ਪਸੰਦ ਆ ਮੁੰਡੇ?
ਹਾਂ।
ਚੱਲ।
ਇੱਥੇ ਰਹਿਣ ਦੇ।
ਵਿਆਹ ਲਈ ਵੀ ਇਹੀ ਗਏਗਾ। ਇਹਨਾਂ ਨੇ ਵਿਆਹ ਕਰਾ ਲਿਆ, ਮੈਂ ਕਰਾ ਲਿਆ, ਇੱਕੋ ਹੀ ਗੱਲ ਆ।
ਨਹੀਂ ਓਏ।
ਲੱਗ ਰਿਹਾ ਸੋਹਣਾ। ਹਾਂ, ਹੁਣ ਸੋਹਣਾ ਲੱਗ ਰਿਹਾ। ਓਏ ਹੋਲੀ ਆ ਭਰਾਵਾ। ਬੰਦੇ ਟਰਾਈ ਇਹਨਾਂ ਦੇ। ਹਾਏ ਦੋਸਤੋ।
आपको कौन सा पसंद है ਸਰ?
ਮੈਨੂੰ ਆ ਲੈ ਯਾਰ।
ਹੈਂ?
ਆ ਗਿਆ।
ਮੈਨੂੰ ਵੀ ਇਹੀ ਘੈਂਟ ਲੱਗਾ ਯਾਰ।
ਨਾਲੇ ਲੈਣਾ ਆਪਾਂ ਸਿੰਗਲ ਸੀਟਰ ਹੀ ਲੈਣਾ, ਦੇਖੋ ਡਬਲ ਤਾਂ ਕਰਾਣਾ ਹੀ ਨਹੀਂ।
ਇਹਦੀ ਤਾਂ ਟੋਰ ਵਾ ਸਿੰਗਲ ਦੀ। ਲੋ ਕਰ ਲੋ ਗੱਲ, ਹੁਣ ਬਾਈਕ ਪੈਂਚਰ ਹੋ ਗਿਆ ਆਪਣਾ। ਆਹ ਦੇਖੋ।
ਨਾ ਜਿੰਨਾ ਟਾਈਮ ਤੈਨੂੰ ਘਰੇ ਜਾਣ ਨੂੰ ਲੱਗਣਾ, ਤਦ ਨੂੰ ਆਪਾਂ ਜਾ ਕੇ ਵੀ ਆ ਜਾਂਗੇ। ਜਾ ਕੇ ਵੀ ਆ ਗਏ ਆਪਾਂ।
ਇਹ ਭਰਾਵਾ ਟੋਪੀਆਂ ਬਹੁਤ ਪਾਉਂਦਾ ਇਹ।
ਹੈ
ਕਹਿੰਦਾ ਮੈਂ ਟੋਪੀ ਪਾਈ ਜਾਂਦਾ ਵਾ ਵੀ ਐਨੇ ਟਾਈਮ ਨੂੰ ਕਹਿੰਦਾ ਘਰੋਂ ਆ ਜਾਣਾ ਸੀਗਾ, ਘਰੇ ਬੈਠੇ ਨੂੰ ਤੂੰ ਕਿਹੜਾ ਮੋਟਰਸਾਈਕਲ ਚਲਾਉਣਾ ਸੀ, ਉਹ ਵਾਲਾ ਜਿਹੜਾ ਬੂਬਰ ਚਲਾਇਆ ਵਾ।
ਉਹ ਪਹਿਲਾ ਭਰਾਵਾ ਕਹਿੰਦਾ ਹਾਂ ਮੈਂ ਘਰੇ ਲੈਂਬਰਗਿਨੀ ਚਲਾਣੀ GTA 5 ਤੇ।
ਉਹ ਬੰਦ ਕਰ।
ਚੋਪਰ ਚਲਾ, ਚੋਪਰ।
ਹੈ ਚੋਪਰ, ਉਹ ਯਾਰ ਬੂਬਰ 42।
ਚੋਪਰ ਚਲਾਇਆ। ਚੋਪਰ, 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 ਚੋਪਰ 42, ਚੋਪਰ 43।
ਨਹੀਂ ਯਾਰ।
ਭੁੱਖ ਲੱਗ ਗਈ ਆ ਹੈਂ?
ਬਹੁਤ ਜ਼ਿਆਦਾ ਯਾਰ। 10 ਵਜੇ 9:30 ਵਜੇ
ਬਸ ਇਸ ਤੋਂ ਬਾਅਦ ਫਿਰ ਆਪਣਾ ਬਲੌਗ ਐਂਡ ਆ। ਐਗ ਰੋਲ ਤਿਆਰ ਹੋ ਰਹੇ ਨੇ।